ਸੂਤਰ ਸਾਨੂੰ ਵੀ ਦੱਸ ਰਿਹਾ ਕਿ ਇਲੈਕਸ਼ਨ ਹਾਰਨ ਤੋਂ ਬਾਅਦ ਮਹਿੰਦਰ ਭਗਤ ਜੀ ਹੈ ਜਿਹੜੇ ਦੁਬਾਰਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਸਕਦੇ ਆ।
ਪੈਨ ਡਰਾਈਵ ਇੱਥੇ ਤੱਕ ਹੀ ਰਹਿ ਜੂਗੀ, ਇਹ ਗਾਂਹ ਵੀ ਜਾਊਗੀ?
ਕੁਝ ਸੈਂਸਿਟਿਵ ਇਹੋ ਜਿਹੇ ਮਾਮਲੇ ਹੁੰਦੇ ਆ ਜਿਨ੍ਹਾਂ ਨੂੰ ਨਸ਼ਰ ਕਰਨ ਦੇ ਨਾਲ ਸਾਡੇ ਸੂਬੇ ਦਾ ਵੀ ਨੁਕਸਾਨ ਹੋ ਸਕਦਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਗੌਰ ਕਰਕੇ, ਪੂਰੀ ਵਰਕਿੰਗ ਕਰਕੇ ਫਿਰ ਹੀ ਅਗਲਾ ਫੈਸਲਾ ਲਿਆ ਜਾਏਗਾ।
ਜੋ ਅੰਗੁਰਾਲ ਸਾਹਿਬ ਨੇ ਕਿਹਾ, 10-10 ਦੇ ਰੋਣ ਵੀ ਲੱਗ ਗਏ, ਆਪਣੇ ਆਪ 'ਚ ਬਹੁਤ ਵੱਡੀ ਗੱਲ ਆ। ਥ੍ਰੈਟ ਆਉਣੇ, ਉਹ ਵੀ ਬੱਚਿਆਂ ਦੇ, ਕਿਸ ਤਰ੍ਹਾਂ ਦੇਖ ਰਹੇ ਹੋ?
ਕੁਝ ਹਿੱਸਾ ਜਿਹੜਾ ਉਹ ਨਸ਼ਰ ਕੀਤਾ ਸੀ, ਤਾਂ ਉਸ ਤੋਂ ਬਾਅਦ ਜਿਹੜੀਆਂ ਧਮਕੀਆਂ ਆਈਆਂ, ਤਾਂ ਕਿਤੇ ਨਾ ਕਿਤੇ ਇਹਦੀ ਵੱਡੇ ਪੱਧਰ ਤੇ ਜਾਂਚ ਹੋਣ ਦੀ ਜ਼ਰੂਰਤ ਹੈ।
ਦੋ ਕੁਰਸੀਆਂ ਲਾਈਆਂ ਗਈਆਂ, ਸੀਐਮ ਸਾਹਿਬ ਆਏ ਨਹੀਂ, ਅੰਗੁਰਾਲ ਸਾਹਿਬ ਆ ਗਏ।
ਦੇਖੋ, ਗੱਲ ਹੈ ਕਿ ਮੇਰਾ ਖਿਆਲ ਹੈ ਕੱਲ੍ਹ ਹੀ ਸ਼ਾਇਦ ਸੀਐਮ ਸਾਹਿਬ ਨੇ ਇੱਕ ਚੈਲੰਜ ਕੀਤਾ ਸੀਗਾ ਕਿ ਜਿਹੜੀ 5 ਤਰੀਕ ਨੂੰ ਦਿਖਾਣੀ ਹੈ ਉਹ ਕੱਲ੍ਹ ਦਿਖਾ ਦੇ, ਅੱਜ ਦਿਖਾ ਦੇ, ਹੁਣੇ ਦਿਖਾ ਦੇ। ਮੈਂ ਵੀ ਵੀਡੀਓ ਦੇਖ ਰਿਹਾ ਸੀ। ਤਾਂ ਜਦੋਂ ਸਾਰੀ ਪਾਰਟੀ ਹਾਈ ਕਮਾਂਡ ਨੇ ਜਦੋਂ ਸਾਰਾ ਇਹ ਐਪੀਸੋਡ ਦੇਖਿਆ, ਤਾਂ ਅਸੀਂ ਫੈਸਲਾ ਲਿਆ ਸਾਰਿਆਂ ਨੇ ਕਿ ਇਹਦੇ ਲਈ ਹੈ ਜਿਹੜੀ ਫੇਰ ਮੇਰਾ ਖਿਆਲ ਹੈ ਕਿ ਲਾਈਵ ਉਹ ਦਿਖਾਈਆਂ ਜਾਣ, ਤਾਂ ਕਿ ਮੁੱਖ ਮੰਤਰੀ ਸਾਹਿਬ ਖੁਦ ਆ ਕੇ ਉਹਨਾਂ ਨੂੰ ਜਿਹੜਾ ਆਪਣੇ ਹੱਥੀਂ ਔਰ ਆਪਣੇ ਅੱਖੀਂ ਜਿਹੜਾ ਚੈੱਕ ਕਰ ਲੈਣ।
ਰਿੰਕੂ ਸਾਹਿਬ, ਜੋ ਅੰਗੁਰਾਲ ਸਾਹਿਬ ਨੇ ਕਿਹਾ, 10-10 ਦੇ ਰੋਣ ਵੀ ਲੱਗ ਗਏ, ਆਪਣੇ ਆਪ 'ਚ ਬਹੁਤ ਵੱਡੀ ਗੱਲ ਆ। ਥ੍ਰੈਟ ਆਉਣੇ, ਉਹ ਵੀ ਬੱਚਿਆਂ ਦੇ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਨੂੰ?
ਦੇਖੋ, ਇਹ ਗੱਲ ਜਿਹੜੀ ਜੁੜ ਰਹੀ ਹੈ ਕਿ ਰਿਕਾਰਡਿੰਗ ਉਹਨੇ ਪਰਸੋਂ ਕੁਛ ਉਹਦੀਆਂ ਕੁਛ ਹਿੱਸਾ ਜਿਹੜਾ ਉਹ ਨਸ਼ਰ ਕੀਤਾ ਸੀ, ਤਾਂ ਉਸ ਤੋਂ ਬਾਅਦ ਜਿਹੜੀਆਂ ਧਮਕੀਆਂ ਆਈਆਂ, ਤਾਂ ਕਿਤੇ ਨਾ ਕਿਤੇ ਇਹਦੀ ਵੱਡੇ ਪੱਧਰ ਤੇ ਜਾਂਚ ਹੋਣ ਦੀ ਜ਼ਰੂਰਤ ਹੈ। ਡੀਜੀਪੀ ਸਾਹਿਬ ਨੂੰ ਜਿਹੜੀ ਹੈ ਇਹਦੀ ਕੰਪਲੇਂਟ ਵੀ ਕੀਤੀ ਗਈ ਹੈ। ਮੇਰਾ ਖਿਆਲ ਹੈ ਕਿ ਇਹਦੀ ਹਾਇਰ ਅਫੀਸ਼ੀਅਲਸ ਹੈ ਜਿਹੜੇ ਇਹਦੀ ਖੁਦ ਹੈ ਜਿਹੜੀ ਜਾਂਚ ਕਰਨ ਕਿ ਇਹ ਫੋਨ ਕਿੱਥੋਂ ਆਇਆ, ਫੋਨ ਕੌਣ ਕਰਵਾ ਰਿਹਾ ਔਰ ਇਹਦੇ ਪਿੱਛੇ ਮਕਸਦ ਕੀ ਹੈ।
ਇਹ ਪੈਨ ਡਰਾਈਵ ਇੱਥੇ ਤੱਕ ਹੀ ਰਹਿ ਜੂਗੀ, ਇਹ ਗਾਂਹ ਵੀ ਜਾਊਗੀ?
ਦੇਖੋ, ਇਹਦਾ ਫੈਸਲਾ ਸਾਰਾ ਜਿਹੜਾ ਪਾਰਟੀ ਪਲੇਟਫਾਰਮ ਦੇ ਉੱਤੇ ਕੀਤਾ ਜਾਣਾ, ਕਿਉਂਕਿ ਇਹ ਛੋਟੀ ਗੱਲ ਨਹੀਂ ਹੈ। ਬਹੁਤ ਸਾਰੇ ਜਿਹੜੇ ਗੰਭੀਰ ਇਲਜ਼ਾਮ ਕਹਿ ਲਓ, ਗੰਭੀਰ ਗੱਲਾਂ ਜਿਹੜੀਆਂ ਕਿ ਪੰਜਾਬ ਦੇ ਹਿੱਤ ਦੇ ਲਈ ਬਿਲਕੁਲ ਵੀ ਠੀਕ ਨਹੀਂ ਹੈ, ਇਹੋ ਜਿਹੀਆਂ ਸ਼ਾਇਦ ਉਹਦੇ ਵਿੱਚ ਹੈਗੀਆਂ। ਉਹਦੇ ਲਈ ਕਿਉਂਕਿ ਕੁਝ ਸੈਂਸਿਟਿਵ ਇਹੋ ਜਿਹੇ ਮਾਮਲੇ ਹੁੰਦੇ ਆ ਜਿਨ੍ਹਾਂ ਨੂੰ ਨਸ਼ਰ ਕਰਨ ਦੇ ਨਾਲ ਸਾਡੇ ਸੂਬੇ ਦਾ ਵੀ ਨੁਕਸਾਨ ਹੋ ਸਕਦਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਗੌਰ ਕਰਕੇ, ਪੂਰੀ ਵਰਕਿੰਗ ਕਰਕੇ ਫਿਰ ਹੀ ਅਗਲਾ ਫੈਸਲਾ ਲਿਆ ਜਾਏਗਾ।
ਤੁਸੀਂ ਹੁਣੀ ਕਹਿ ਰਹੇ ਸੀ, ਤੁਸੀਂ ਸੁਣਿਆ ਆ ਕਿ ਜਿਹੜੇ ਹੁਣ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਭਗਤ ਸਾਹਿਬ ਵੀ, ਉਹ ਵੀ ਇੱਧਰ ਉੱਧਰ ਜਾ ਸਕਦੇ, ਉਹ ਕਿੰਨਾ ਕੁ ਸੱਚ?
ਦੇਖੋ, ਗੱਲ ਹੈ ਕਿ ਇੱਥੇ ਸੂਤਰ ਜਿਹੜੇ ਕਹਿੰਦੇ ਆ, ਸੂਤਰ ਸਾਡੇ ਕੋਲ ਵੀ ਬਥੇਰੇ ਆ। ਸੂਤਰ ਸਾਨੂੰ ਵੀ ਦੱਸ ਰਿਹਾ ਕਿ ਇਲੈਕਸ਼ਨ ਹਾਰਨ ਤੋਂ ਬਾਅਦ ਮਹਿੰਦਰ ਭਗਤ ਜੀ ਹੈ ਜਿਹੜੇ ਦੁਬਾਰਾ ਭਾਰਤੀ ਜਨਤਾ ਪਾਰਟੀ ਦੇ ਵਿੱਚ ਆ ਸਕਦੇ ਆ। ਇਦਾਂ ਦੀ ਚਰਚਾ ਜਿਹੜੀ ਇਲਾਕੇ 'ਚ ਚੱਲ ਵੀ ਰਹੀ ਹੈ।
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ ਸ਼ੀਤਲ ਅੰਗੁਰਾਲ ਦੇ ਮਾਮਲੇ ਨੂੰ ਲੈ ਕੇ ਸੁਸ਼ੀਲ ਕੁਮਾਰ ਰਿੰਕੂ ਸਾਡੇ ਨਾਲ ਮੌਜੂਦ ਸੀ ਔਰ ਆਉਂਦਾ ਸਮਾਂ ਕੀ ਲੈ ਕੇ ਆਊਗਾ, ਦੱਸਦੇ ਰਵਾਂਗੇ। ਬਣੇ ਰਹੋ one India Punjabi.
Subscribe to One India channel and never miss an update.